ਹਾਂਜੀ ਵੀਰ ਜੀ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, happy lohri ਸਾਰਿਆਂ ਨੂੰ, ਆਪਣੇ ਵੀਰਾਂ ਨੂੰ। ਤੇ ਬਾਕੀ ਇਹ ਆ ਵੀ ਸਾਢੇ ਅੱਠ ਦਾ ਟਾਈਮ ਹੋ ਗਿਆ, ਹਵਾ ਬੜੀ ਸ਼ਾਨਦਾਰ ਚੱਲਣ ਡਈ ਆ ਤੇ ਧੁੰਦ ਕਾਫੀ ਹੈਗੀ ਜੇ ਅੱਜ। ਤੁਸੀਂ ਪਿੱਛੇ ਮੇਰੇ ਵੇਖ ਸਕਦੇ ਜੇ, ਕਾਫੀ ਜ਼ਿਆਦਾ ਹੀ ਧੁੰਦ ਹੈਗੀ ਅੱਜ। ਧੁੰਦ ਕਰਕੇ ਵੀ ਆਪਣੇ ਹਜੇ ਜਵਾਕ ਜਵੂਕ ਹਜੇ ਸੁੱਤੇ ਆ, ਮੌਸਮ ਬੜਾ ਠੰਡਾ ਵਾ। ਬਾਕੀ ਇਹ ਆ ਵੀ ਗੁੱਡੀ ਗਾਡੀ ਉੱਡਣੀ ਸਟਾਰਟ ਹੋ ਹੀ ਜਾਣੀ ਹੋਰ ਥੋੜ੍ਹੀ ਦੇਰ ਤੱਕ। ਆ ਜਵਾਕ ਜਵੂਕ ਚੜ੍ਹ ਹੀ ਗਏ ਆ ਕੋਠਿਆਂ ਕਾਠਿਆਂ ਤੇ, ਵੇਖ ਸਕਦੇ ਤੁਸੀਂ ਪਿੱਛੇ ਆਪਣੇ। ਧੁੰਦ ਧੰਦ ਬੜੀ ਆ, ਤਾਂ ਤੁਹਾਨੂੰ ਘੱਟ ਹੀ ਦਿਖਣ ਡਿਆ ਹੋਣਾ ਵਾ। ਬਾਕੀ ਅੱਜ ਦੀ ਲੋਹੜੀ ਦੀ ਅਪਡੇਟ ਤੁਹਾਨੂੰ ਦਵਾਂਗੇ, ਮੌਸਮ ਥੋੜ੍ਹਾ ਸੈੱਟ ਹੋ ਹੀ ਜਾਣਾ ਵਾ ਬਾਰਾਂ ਇੱਕ ਵਜੇ ਤੱਕ। ਗੁੱਡੀ ਗਾਡੀ ਆਪਣੇ ਵੀ ਫੁੱਲ ਹੀ ਉੱਡਦੀ ਇੱਥੇ। ਬਾਕੀ ਇਹ ਆ ਕਿ ਮੌਸਮ ਠੰਡਾ ਹੋਣ ਕਰਕੇ ਥੋੜ੍ਹਾ ਜਿਹਾ ਜਵਾਕ ਜਵੂਕ ਘਰਾਂ ਦੇ ਵਿੱਚ ਹੀ ਆ ਹਜੇ। ਵੀ ਜਵਾਕ ਤੇ ਰਾਜੀ ਨੇ ਬਾਹਰ ਨਿਕਲਣ ਨੂੰ, ਬਾਕੀ ਮਾਂ ਪਿਓ ਆ ਜਿਹੜਾ ਉਹ ਕਹਿੰਦਾ ਨਹੀਂ ਵੀ ਠੰਡ ਬੜੀ ਆ ਤੇ ਕੋਠਿਆਂ ਕਾਠਿਆਂ ਦੇ ਹਿਸਾਬ ਨਾਲ ਹੀ ਚੜੋ। ਇਹ ਆ ਵੀ ਘੰਟੇ ਖੰਡ ਤੱਕ ਹੋਰ ਜਵਾਕਾਂ ਜਵੂਕਾਂ ਨੇ ਆਪ ਹੀ ਬਾਹਰ ਆਟੋਮੈਟਿਕ ਆ ਜਾਣਾ ਵਾ। ਬਾਕੀ ਤੁਹਾਨੂੰ ਅਪਡੇਟ ਸਾਰੀ ਦਿੰਦੇ ਰਵਾਂਗੇ ਆਪਾਂ ਲੋਹੜੀ ਦੀ। ਬਾਕੀ ਆਪਣਾ ਵਲੌਗ ਹੈ ਜਿਹੜਾ, ਆਪਣਾ ਚੈਨਲ ਹੈਗਾ ਵਾ aj bijli wala, ਉੱਤੇ ਆ ਹੀ ਜਾਣਾ ਵਾ ਸਾਰਾ। ਤੁਸੀਂ ਚੈੱਕ ਕਰਿਓ, ਨਾਲੇ ਦੱਸਿਓ, ਕਿਉਂਕਿ ਆਪਾਂ ਕੋਈ ਪ੍ਰੋਫੈਸ਼ਨਲ ਨਹੀਂ ਹੈਗੇ ਵਲੌਗਰ, ਇਹ ਆਪਣਾ ਸਟਾਰਟਅਪ ਹੀ ਆ, ਆਪਾਂ ਹੁਣੇ ਸਟਾਰਟ ਕੀਤਾ ਵਾ। ਬਾਕੀ ਸਾਰੀ ਅਪਡੇਟ ਤੁਹਾਨੂੰ ਮਿਲਦੀ ਰਹੂਗੀ ਲੋਹੜੀ ਦੀ, ਲੋਹੜੀ ਤੋਂ ਅਗਲੇ ਦਿਨ ਦੀ ਵੀ ਅਪਡੇਟ ਦੇਵਾਂਗੇ ਤੁਹਾਨੂੰ ਮਾਘੀ ਦੀ ਸਾਰੀ। ਤੇ ਬਾਕੀ ਆ ਵੀ ਆਪਣੇ ਜਿਹੜਾ ਜਿਹੜਾ ਵੀ ਭਰਾ ਆਪਣੇ ਚੈਨਲ ਨੂੰ ਵੇਖਦਾ ਵਾ, ਆਪਣੀ ਵੀਡੀਓ ਨੂੰ ਵੇਖਦਾ ਵਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਪੇਂਡੂ ਬੰਦੇ ਆ, ਕੋਈ ਜ਼ਿਆਦਾ ਸ਼ਹਿਰੀ ਨਹੀਂ ਹੈਗੇ ਆਪਾਂ। ਬਾਕੀ ਰੌਣਕਾਂ ਪੂਰੀਆਂ ਲਾ ਕੇ ਰੱਖਾਂਗੇ ਵਲੌਗਾਂ ਵਲੂਗਾਂ ਦੇ ਵਿੱਚ, ਟੈਨਸ਼ਨ ਨਾ ਲਿਓ। ਬਾਕੀ ਬਾਬਾ ਸੁੱਖ ਰੱਖੇ, ਚੜ੍ਹਦੀ ਕਲਾ। ਸਤਿ ਸ੍ਰੀ ਅਕਾਲ ਸਾਰਿਆਂ ਭਰਾਵਾਂ ਨੂੰ।